ਕਿਰਪਾਲ ਜੀ ਭਾਜੀ ਕੀ ਗੱਲ ਬੋਤ ਹੋਈ ਸਾਰੀ ਕਰੀ ਭਾਜੀ ਇੱਥੇ ਆਪਣਾ ਆਫਿਸ ਆ ਲਾਈਨ ਸੇਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਬਿਲਕੁਲ ਅੱਗੇ ਵੀ ਲੱਗਦੀਆਂ ਰੋਜ਼ ਤੇ ਪਿੱਛੋਂ ਆ ਸਫਾਰੀ ਗੱਡੀ ਆਈ ਆ ਉਹਨੇ ਮੇਰੇ ਕੋ ਵੀਡੀਓ ਆਉਦੀ ਮਤਲਬ ਜਿਤਨਾ ਸਿਕਿਉਰਟੀ ਗਾਰਡ ਦੱਸ ਰਿਹਾ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ ਉਹਨੇ 4-5 ਗੱਡੀਆਂ ਸਾਰੀਆਂ ਧੂਕ ਅੱਗੇ ਪਾਣੀ ਦਿੱਤੀਆਂ ਸਾਰੀਆਂ ਗੱਡੀਆਂ ਜੇ ਕੋਈ ਅੱਗੇ ਹੁੰਦਾ ਰਾਘੀਰ ਹੁੰਦਾ ਤੇ ਖਤਮ ਹੋ ਜਾਣਾ ਸੀ ਭਾਵੇਂ 10 20 ਜਿੰਨੇ ਵੀ ਹੁੰਦੇ ਬਹੁਤ ਜਿਆਦਾ ਮਾੜਾ ਐਕਸੀਡੈਂਟ ਆ ਬਹੁਤ ਨੁਕਸਾਨ ਹੋਇਆ ਗੱਡੀਆਂ ਦਾ ਤੇ ਬਚਾਈ ਹੋ ਤਾਂ ਲੋਕ ਬੱਦਲੇ ਸ਼ਾਇਦ ਉਹ ਇੱਕ ਲੈ ਕੇ ਗਏ ਨੇ ਹਸਪੀਟਲ ਉਹਨਾਂ ਨੂੰ ਪਤਾ ਨਹੀਂ ਕੀ ਹੋਣਾ ਜਖਮੀ ਕਿੰਨੇ ਕੋਈ ਬਦਲ ਲੱਗਿਆ ਹਾਂਜੀ ਜਖਮੀ ਕਿੰਨੇ ਕੋਈ ਨਹੀਂ ਦੋ ਹੀ ਪਿਛਲੇ ਮੇਰੀ ਗੱਡੀ ਤੇ ਖਾਲੀ ਆ ਅਗਲੀ ਵੀ ਖਾਲੀ ਸੀ ਤਿੰਨ ਗੱਡੀਆਂ ਖਾਲੀ ਹੀ ਗਿਆ ਇੱਕ ਜਿਹੜਾ ਪਿਛੇ ਹੈਗਾ ਸੀ ਡਰਾਈਵਰ ਉਹ ਵੀ ਮੇਰੇ ਪਿਛਲੀ ਗੱਡੀ ਦਾ ਉਹ ਸ਼ਾਇਦ ਉਹਨੂੰ ਜਖਮੀ ਹੋਇਆ ਜਿਆਦਾ ਉਹਨੂੰ ਲੈ ਕੇ ਆ ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿੰਨੇ ਮਾਰੀਆਂ ਸਾਰੀਆਂ ਗੱਡੀਆਂ ਉਹ ਹੁਣ ਮੈਡੀਕਲ ਟ ਤੇ ਉਹ ਤੁਮੇ ਕਿਹਾ ਕਿ ਉਹ ਗੱਡੀ ਪਿੱਛੋਂ ਆ ਰਹੀ ਸੀ ਆ ਗੱਡੀਆਂ ਜਿਹੜੀਆਂ ਤੇਨ ਅੱਗੇ ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਦੋਂ ਉੱਥੋਂ ਥੋੜੀ ਸਪੀਡ ਰ ਹੋ ਗਈ ਤੇ ਮੋਟਰਸਾਈਕਲ ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਟੈਗ ਆ ਗਿਆ ਕੀ ਹੋਇਆ ਉਹ ਗੱਡੀ 'ਚ ਆਹੇ ਭੱਜ ਕੇ ਆਣ ਕੇ ਬੰਦ ਕੀਤੀ ਉਹਦੇ ਸਾਰੇ ਧੂਏ ਧੂਆ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਅੱਗੇ ਵੀ ਲੱਗ ਸਕਦੀ ਜੀ ਫਿਰ ਉਹਨੂੰ ਪੰਪ ਵਗੈਰਾ ਦਿੱਤਾ ਤਦ ਬਾਅਦ ਉਹ ਹਸਪੀਟਲ ਲੈ ਕੇ ਹੁਣ ਦੇਖੋ ਅੱਗੇ ਆ ਕੇ ਕੀ ਬੰਦਾ ਹੈ ਕਿੰਨੇ ਗੱਡੀਆਂ ਕਿੱਡੇ ਹੋ ਗਏ ਇਹ ਤਿੰਨਾਂ ਚ ਗੱਡੀਆਂ ਨੇ ਵੜੀਆਂ ਜੀ ਚੌਥਾ ਮੋੜ ਸਕਲਾ ਤੇ ਜ਼ਖਮੀ ਕਿੰਨੇ ਕੋ ਹੋ ਗਏ ਨਹੀਂ ਜ਼ਖਮੀ ਕੋਈ ਮਟਰਸਕਲਾ ਲਈ ਹੋਇਆ ਬਾਕੀ ਦੇ ਸਾਰੇ ਗੱਡੀਆਂ ਚ ਨੀਸੀ ਆ ਗਏ ਗੱਡੀਆਂ ਉਦਾਂ ਖੜੀਆਂ ਸੀ ਪਾਰਕਿੰਗ ਦੇ ਵਿੱਚ ਇਹ ਗੱਡੀ ਜੀ ਲੇਟ ਰੋ ਇਹ ਕਹਾਂ ਦੀ ਐਕਸੀਡੈਂਟ ਹੋਇਆ ਉਹ ਦੱਸਦੇ ਕਿੰਨੇ ਦਿਨ ਕਿੱਥੇ ਹੋਏ ਕਿਦਾਂ ਉਹ ਨਾ 15 20 ਮਿੰਟ ਪਹਿਲਾਂ ਇੱਕ ਪਤਾ ਲੱਗਾ ਕਿ ਟ੍ਰੈਫਿਕ ਜਾਮ ਹੋਈਏ ਰਣ ਕੇ ਵੇਖਦੇ ਐਕਸੀਡੈਂਟ ਹੋ ਆ ਭਿਆਨ ਕੋਈ ਆਈ ਇੱਕ ਮੁੰਡਾ ਮਨਜਿੰਦਰ ਆ ਕੈਨੇਡਾ ਦਾ ਸਿਟੀ ਹੈ ਨਾ ਇਹਨੂੰ ਕੋ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ ਜਿਵੇਂ ਕੋਈ ਮਤਲਬ ਇਹਦੇ ਕੋ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੇ ਦੇਖ ਲੋ ਤੇ ਇਹ ਪੰਜਰ ਗੱਡੀਆਂ ਇੱਕ ਲੇਡੀ ਨੂੰ ਐਕਟ ਬਾਤ ਹੀ ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਦੀ ਗੱਡੀ ਵਜਦੀ ਆ ਤੇ ਫਿਰ ਇਹਦੇ ਕੋ ਬੰਦ ਵੀ ਨਹੀਂ ਹੋਈ ਉਹ ਉਤਰਾਂ ਹੀ ਸਲਿੱਪ ਕੱਢੇ ਟਾਇਰਾਂ ਨੇ ਇਹ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾ ਨੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ ਤੇ ਚਲੋ ਇਹਦੇ ਕੋ ਜ਼ਖਮੀ ਨੇ ਜਿਹੜਾ ਉਹਨਾਂ ਨੂੰ ਲੈ ਜਾਂਦਾ ਮੌਕੇ ਤੇ ਬਾਕੀ ਐਸਐਟਓ ਸਿੱਧੀ ਸਾਹਿਬ ਨਾਲ ਸੰਪਰਕ ਹੋਇਆ ਬਾਕੀ ਉਹ ਕਰਨਗੇ ਜੋ ਕਰਨਾ ਹੈ ਕਿੰਨੇ ਚੱਕਮੀ ਹੋਈ ਸਰ ਇਹਦੇ 3-4 ਬੰਦੇ ਦੇ ਚੱਕਮੀ ਹੋਣੀ ਹੈ ਜਾਨੀ ਨੁਕਸਾਨ ਨਹੀਂ ਹੋਣਾ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਇਹਨਾਂੋਂ ਜ਼ਿਆਦਾ ਇਹਨੂੰ ਲੈਣ ਦਾ ਪਹੁੰਚਾਤਾ ਟਾਈਮ ਨਾਲ